ਇੱਕੋ ਕ ਚੱਲਦੇ ਤੇ ਸ਼ਾਇਦ ਜਿੱਤ ਪ੍ਰਾਪਤ ਹੋ ਜਾਣੀ ਸੀ ਆਪਾਂ ਨਹੀਂ ਇੱਕੋ ਕ ਚੱਲੇ ਤਾਂ ਤਾਂ ਹੀ ਸਾਡੀ ਹਾਰ ਹੋਈ ਹੈ ਜੀ ਕਲਾਸ ਦੇ ਬੱਚੇ ਜਾਂਦੇ ਆ ਨਾ ਭਾਜੀ ਪਹਿਲੇ ਦੂਜੇ ਤੀਜੇ ਤੇ ਹੁੰਦੇ ਹੀ ਆ ਤੇ ਜੇ ਆ ਵੀ ਜੇ ਤੇ ਇੱਚ ਕਿਹੜੀ ਗੱਲ ਆ ਹੁਣ ਰੋਕ ਥੋੜੀ ਹੋਣਾ ਆਪਾਂ ਹੀ ਤੀਜੇ ਨੰਬਰ 'ਚ ਆ ਕੇ ਰੋਕੇ ਭਾਈਏ ਆਪਾਂ ਚੜ੍ਹਦੀ ਕਲਾ ਚੜ੍ਹਦੀ ਕਲਾ 'ਚ ਰਹਿਣਾ ਆਪਾਂ ਜੀ ਵੋਟਰਾਂ ਨੂੰ ਕੀ ਕਹਿੰਦਾ ਕਹਿੰਦੇ ਵੋਟਰਾਂ ਨੂੰ ਵੇਖੋ ਮੈਂ ਆਪਣੇ ਮਾਦਿਆਂ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਉਹਨਾਂ ਦਾ ਧੰਨਵਾਦ ਕਰਦਾ ਜਿਹੜਾ ਨਹੀਂ ਪਾਈ ਉਹਨਾਂ ਦਾ ਧੰਨਵਾਦ ਕਰਦਾ ਕੋਈ ਗੱਲ ਨਹੀਂ ਭਾਈਏ ਇਹਦੇ ਵਿੱਚ ਕੀ ਇਹ ਪੰਥਕ ਤੁਸੀਂ ਮੰਨਦੇ ਜੀ ਪੰ ਇਹ ਤਾਂ ਸੱਚ ਆ ਭਾਜੀ ਕਿੰਨੂੰ ਨਹੀਂ ਪਤਾ ਮੈਂ ਚ ਬਿਆਨ ਜਿਹੜਾ ਮੱਝੀ ਲਾ ਦਵਾ ਪਰ ਸਭ ਨੂੰ ਪਤਾ ਜੇ ਆਪਾਂ ਇੱਕੋ ਗੇ ਚੱਲਦੇ ਤੇ ਸ਼ਾਇਦ ਜਿੱਤ ਪ੍ਰਾਪਤ ਹੋ ਜਾਣੀ ਸੀ ਆਪਾਂ ਨਹੀਂ ਇੱਕੋ ਗੇ ਚੱਲੇ ਤਾਂ ਤਾਂ ਹੀ ਸਾਡੀ ਹਾਰ ਹੋਈ ਹੈ ਜੀ ਤੇ ਇਸ ਚੀਜ਼ ਦਾ ਵੀ ਗੁੱਸਾ ਹੁੰਦਾ ਮੰਦੀਗੀ ਕੀ 15 ਜੇ ਇਕੱਠੇ ਆਪਾਂ ਜਿਵੇਂ ਦਫ਼ਤਰ ਵੀ ਦੋ ਕਰਦੇ ਸੀ ਚੱਲਦੇ ਵੀ ਰਹੇ ਤੇ ਕੀ ਕਿਸ ਤਰ੍ਹਾਂ ਦੇਖਦੇ ਫਿਰ ਵੋਟਾਂ ਕਿਹਦੇ ਹੋਰ ਤੈਨੂੰ ਭੁਗਤ ਗਿਆ ਇਹ ਸਭ ਨੂੰ ਪਤਾ ਹੈ ਜੀ ਇੱਕ ਨੇ ਹੋਰ ਭੁਗਤ ਗਿਆ ਸਭ ਨੂੰ ਪਤਾ ਤੇ ਇਹ ਦਾਸਰੀ ਨੂੰ ਕਹਿ ਲਓ ਕਿ ਬਹੁਤ ਜ਼ਿਆਦਾ ਧੱਕੇਸ਼ਾਹੀ ਹੋਈ ਹੈ ਤੇ ਕਹਿ ਲਓ ਕਿ ਜਿਹੜਾ ਸਰਕਾਰ ਆ ਮੌਜੂਦਾ ਉਹਨਾਂ ਨੇ ਪੈਸਾ ਬਹੁਤ ਵਰਤਿਆ ਵਾ ਸ਼ਰਾਬ ਇਹ ਰਾਤ ਨੂੰ ਹਨਾ ਤੇ ਬਹੁਤ ਜਿਆਦਾ ਫੇਰ ਬਦਲਾਵ ਹੋ ਗਿਆ ਜਿਹੜੇ ਮੈਨੂੰ ਵੋਟ ਪਾਣਾ ਆਉਣਾ ਚਾਹੁੰਦੇ ਸੀ ਬਾਹਰ ਨਿਕਲਣਾ ਚਾਹੁੰਦੇ ਸੀ ਉਹਨਾਂ ਨੂੰ ਕਿਤੇ ਨਾ ਕਿਤੇ ਨਜਰਬੰਦ ਕੀ ਕਰ ਦਿੱਤਾ ਤੇ ਵੋਟ ਨਹੀਂ ਪੁੱਤ ਗਈ ਪੂਰੀ ਹੋਰਦੀ ਹੁਣ 27 ਦਾ ਕੀ ਪਲਾਨ ਹੈ ਔਰ ਦਾਹ ਦੀ ਰਾਜਨੀਤੀ ਦਾ ਕੀ ਪਲਾਨ ਹੈ 27 ਨੂੰ ਤਿਆਰੀ ਇਹਦੀ ਚੜ੍ਹਦੀ ਕਲਾ 'ਚ 27 ਤਿਆਰੀ ਕਰਕੇ ਆਏ ਆ ਜੀ ਉਹ ਵੀ ਚਾਹਾਂਗੇ ਅੱਗੇ ਉਤਰਾਂਗੇ ਅੱਗੇ ਵਧੇ ਤੇ ਕੀ ਬਦਨਾ ਹੋਣਾ ਆਪਾਂ ਜਿਹੜੇ ਮੈਨੂੰ ਵੋਟਾਂ ਪਾਈਆਂ ਉਹਨਾਂ ਨਾਲ ਤੁਰਨਾ ਪੈਣਾ ਖੁਰੋਣਾ ਪੈਣਾ ਜੀ ਉਹਨਾਂ ਦੇ ਦੁੱਖ ਸੁੱਖ ਵਿੱਚ ਧੰਨਵਾਦ ਜੀ ਦਿਲੋਂ ਧੰਨਵਾਦ ਪਹਿਲਾਂ ਵੀ ਧੰਨਵਾਦ ਅੱਜ ਅਬਾਪਾ ਵਪਾਰ ਕਰਾਂਗੇ ਨਹੀਂ ਤੇ ਵਪਾਰ ਦੇ ਪੈਦੇ ਆਧਾਰ ਤੇ ਜੀ ਗੱਲ ਹੋ ਗਈ ਬਾਦ ਜੇਲ੍ਹ ਚ ਅੱਜ ਨਹੀਂ ਹੋਈ ਮੇਰੀ ਕੱਲ ਗੱਲ ਹੋਈ ਸੀ ਉਹ ਕਹਿੰਦਾ ਜੋ ਵੀ ਸੰਗਤ ਦਾ ਫਦੇ ਆਏਗਾ ਫਤਵਾ ਤੇ ਆਪਾਂ ਚੜਦੀ ਕਾ ਰਹਿਣਾ ਆਪਾਂ ਥੈਂਦੀ ਕਰਜ ਨਹੀਂ ਜਾਣਾ